ਕਹਿਣਾ ਚਾਹੋਗੇ, ਹਰ ਸਾਲ ਰੱਖ ਬਾਗ ਦੇ ਅੱਗੇ ਤੁਸੀਂ ਰੋਟੀ ਡੇ ਮਨਾਉਂਦੇ ਹੋ?
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਸੱਜਣ ਮਿੱਤਰ ਦੇਖਦੇ ਪਏ ਨੇ, ਉਹਨਾਂ ਨੂੰ ਮੈਂ ਇਹ ਸੁਨੇਹਾ ਲਾਣਾ ਚਾਹੂੰਗਾ, ਜੇ 14 ਫਰਵਰੀ ਆਂਦੀ ਹੈ ਤੇ ਇੱਕ ਲਾਸਟ ਡੇ ਕਿਹਾ ਜਾਂਦਾ ਹੈ ਭੂੰਡ ਆਸ਼ਕਾਂ ਦਾ, ਕਿ rose day, propose day, hug day, ਜੋ ਵੀ ਹੈ, ਮਤਲਬ ਬੇਤੁਕੀ ਗੱਲਾਂ ਹੈ। ਕਿਸੇ ਗਰੀਬ ਨੂੰ ਪੁੱਛ ਕੇ ਦੇਖੋ, ਕਿਸੇ ਨੂੰ ਕੋਈ ਮਤਲਬ ਨਹੀਂ। ਦੋ ਟਾਈਮ ਦੀ ਰੋਟੀ ਮਿਲ ਜੇ ਨਾ ਗਰੀਬ ਬੰਦੇ ਨੂੰ, ਉਹੀ ਬਹੁਤ ਹੁੰਦੀ ਹੈ। ਤੇ ਅਸੀਂ ਇਹ ਜਿਹੜਾ ਧੱਬਾ ਲੱਗਿਆ ਨਾ ਪੰਜਾਬ ਦੇ ਵਿੱਚ ਜੋ ਆਪਣਾ ਵੈਲੈਂਟਾਈਨ ਡੇ ਦੇ ਨਾਮ ਦਾ, 14 ਫਰਵਰੀ ਦਾ, ਅਸੀਂ ਉਹਨਾਂ ਨੂੰ ਭੁਲਾਉਣਾ ਚਾਹੁੰਦੇ ਹਾਂ। ਜੇ ਸਾਡੀ ਐਨਜੀਓ ਇਹ ਉਪਰਾਲਾ ਕਰ ਸਕਦੀ ਹੈ, ਤੁਸੀਂ ਕਿਉਂ ਨਹੀਂ ਕਰ ਸਕਦੇ? ਅਸੀਂ ਚਾਹੁੰਦੇ ਹਾਂ 14 ਫਰਵਰੀ ਨੂੰ ਰੋਟੀ ਡੇ ਦਾ ਨਾਮ ਜਾਣੀ ਜਾਵੇ ਪੂਰੇ ਪੰਜਾਬ ਵਿੱਚ, ਪੂਰੇ ਭਾਰਤ ਵਿੱਚ।
ਭਾਜੀ, ਇੱਕ ਚੀਜ਼ ਦੇਖੀ ਆ, ਦੇਖੋ, ਵਿਸ਼ੇਸ਼ ਸਨਮਾਨ, ਕਾਸ਼ ਕੋਈ ਰੋਟੀ ਕੇ ਵੀ ਹੋਤਾ ਕੋਈ, ਇਹ ਲਿਖਿਆ ਤੁਸੀਂ no rose day, no propose day, no valentine day, roti day। ਇਹ ਤੁਸੀਂ ਜਿਹੜਾ ਸਨਮਾਨ ਕਰ ਰਹੇ ਹੋ, ਇਹਨਾਂ ਦਾ ਦੇ ਰਹੇ ਹੋ?
ਹਾਂਜੀ, ਮੈਂ ਇਹਨਾਂ ਦਾ ਦੇ ਰਿਹਾ ਕਿ ਯਾਦਗਿਰੀ ਰਵੇ ਸਾਰਿਆਂ ਨੂੰ। ਕੋਈ ਸਾਡਾ ਸੱਜਣ ਮਿੱਤਰ ਆਇਆ, ਕੋਈ ਆਪਣਾ ਸਮਾਜ ਸੇਵਕ ਆਇਆ, ਕੋਈ ਲੀਡਰ ਆਏ ਨੇ, ਉਹ ਜਿੰਨੇ ਸਾਨੂੰ ਭਰਾ ਸਹਿਯੋਗ ਕਰਦੇ ਨੇ, ਉਹਨਾਂ ਦੇ ਜਦ ਦਫ਼ਤਰ 'ਚ ਲੱਗੇਗੀ ਨਾ, ਪੂਰਾ ਸਾਲ ਉਹਨਾਂ ਨੂੰ ਵੀ ਯਾਦ ਰਹੇਗਾ ਕਿ ਇੱਕ ਐਨਜੀਓ ਨੇ ਉਪਰਾਲਾ ਕੀਤਾ ਸੀ, ਇੱਕ ਅਲੱਗ ਹੀ ਉਪਰਾਲਾ ਕੀਤਾ। ਲੰਗਰ ਤਾਂ ਬਹੁਤ ਲੱਗਦੇ ਆ, ਪਰ ਸਾਡੀ ਐਨਜੀਓ ਨੇ ਇੱਕ ਉਪਰਾਲਾ ਕੀਤਾ 14 ਫਰਵਰੀ ਨੂੰ ਕਿ ਰੋਟੀ ਡੇ ਦੇ ਨਾਮ ਨਾਲ।
ਤੇ ਭਾਜੀ, ਗੱਲ ਕਰਦੇ ਆ, ਕੀ ਕੀ ਤੁਸੀਂ ਬਣਾ ਕੇ ਹਰ ਸਾਲ ਖਵਾਉਂਦੇ ਹੋ ਲੋਕਾਂ ਨੂੰ? ਅੱਜ ਵੀ ਦੇਖਿਆ ਤੁਹਾਡੇ ਸਟਾਲ ਤੇ ਬਹੁਤ ਰਸ਼ ਲੱਗਿਆ ਹੋਇਆ, ਕੀ ਕੀ ਬਣਾਉਂਦੇ ਹੋ?
ਬਸ ਵਾਹਿਗੁਰੂ ਦੀ ਕਿਰਪਾ ਜੀ। ਲੰਗਰ ਦਾ ਤੁਹਾਨੂੰ ਦੱਸਿਆ ਪਹਿਲਾਂ ਵੀ, ਰੋਟੀ ਦੇ, ਦਾਲ ਦੇ ਬਹੁਤ ਲੱਗਦੇ ਨੇ। ਅਸੀਂ ਕਹਿੰਦੇ ਹਾਂ ਕੁਝ ਸਪੈਸ਼ਲ ਜੇ ਕੀਤਾ ਤੇ ਲੰਗਰ ਵੀ ਸਪੈਸ਼ਲ ਹੀ ਹੋਣਾ ਚਾਹੀਦਾ ਹੈ। ਆਲੂ ਗੋਭੀ ਵਾਲੇ ਨਾਨ, ਛੋਲੇ, ਚਾਹ, ਪਾਣੀ। ਸਾਡੇ ਵੱਲੋਂ ਹੁੰਦਾ ਕਿ ਇੱਕ ਬੰਦਾ ਵਧੀਆ, ਕਹਿੰਦੇ ਨਾ ਆਪਾਂ ਵੈਲੈਂਟਾਈਨ ਡੇ ਕੁੜੀਆਂ ਮੁੰਡੇ ਮਨਾਉਣ ਜਾਂਦੇ ਰੈਸਟੋਰੈਂਟ 'ਤੇ ਜਾ ਕੇ, ਅਸੀਂ ਕਹਿੰਦੇ ਆ ਜਿਹੜਾ ਤੁਸੀਂ ਰੋਟੀ ਡੇ 14 ਫਰਵਰੀ ਨੂੰ ਆ ਕੇ ਇੱਥੇ ਮਨਾਇਆ ਕਰੋ। ਹਾਂਜੀ।
ਕਿਸ ਤਰ੍ਹਾਂ ਸਰ ਮਤਲਬ ਮਾਈਂਡ ਦੇ ਵਿੱਚ ਆਇਆ ਕਿ ਇਹ 14 ਫਰਵਰੀ ਨੂੰ ਰੋਟੀ ਡੇ ਇੱਥੇ ਮਨਾਇਆ ਜਾਵੇ ਔਰ ਲੋਕਾਂ ਦੀ ਇਹ ਸੇਵਾ ਕੀਤੀ ਜਾਵੇ?
ਮਾਈਂਡ 'ਚ ਏਦਾਂ ਆਇਆ, ਮੇਰਾ ਭਤੀਜਾ ਖੜਾ ਸੀ ਕੋਲ, ਮਨਜੋਤ ਮੱਕੜ, ਤੇ ਕਹਿੰਦਾ ਚਾਚਾ ਜੀ, ਆਪਣਾ 15 ਕੁ ਸਾਲ ਦੀ ਏਜ ਹੋਣੀ ਹੈ, ਕਹਿੰਦਾ ਆਪਾਂ ਰੋਟੀ ਡੇ ਮਨਾਣਾ ਵੇ, ਮਨਾਣਾ ਵੀ ਉਦੋਂ ਬਾਅਦ ਜਦੋਂ ਵੈਲੈਂਟਾਈਨ ਡੇ ਹੁੰਦਾ ਹੈ। ਮੈਂ ਕਿਹਾ ਆਹ ਕੀ ਚੱਕਰ ਹੈ? ਉਦੋਂ ਮੈਨੂੰ ਵੀ ਇੰਨੀ ਨੌਲੇਜ ਸੀ, ਆਪਾਂ ਇੰਨੇ ਧਿਆਨ, ਬਾਕੀ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ਾਂ ਵੱਲ ਧਿਆਨ ਨਹੀਂ ਹੁੰਦਾ ਕਿ ਇਹ rose day, propose day, valentine day। ਇਹਨਾਂ ਨੇ ਮੈਨੂੰ ਇੱਕ ਕਹਿੰਦੇ ਜਾਗ ਲਾਈ, ਭਤੀਜੇ ਮੇਰੇ ਨੇ ਜਾਗ ਲਾਈ ਵੱਡਿਆਂ ਨੂੰ, ਛੋਟੇ ਛੱਡ ਕੇ ਵੱਡਿਆਂ ਨੂੰ ਜਾਗ ਲਾਈ ਕਿ ਆਪਾਂ ਇਹ ਉਪਰਾਲਾ ਕਰੀਏ, ਲੰਗਰ ਬੜੇ ਲੱਗਦੇ ਨੇ, ਇੱਕ ਨਾਮ ਨਹੀਂ ਆਪਾਂ ਨਾਮ ਲੱਗ ਦੇਣਾ।
ਚਾਚਾ ਭਤੀਜਾ ਨੇ ਮਿਲ ਕੇ ਸੇਵਾ ਸ਼ੁਰੂ ਕਰਤੀ।
ਹਾਂਜੀ, ਨਾਲ ਤਾਂ ਸਾਡਾ ਬੰਟੀ ਭਰਾ ਵੀ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਠਵੀਂ ਵਾਰੀ ਰੋਟੀ ਡੇ ਮਨਾਇਆ ਜਾ ਰਿਹਾ ਰੱਖ ਬਾਗ ਦੇ ਬਾਹਰ। ਐਂਦਾ ਹੀ ਸਾਡੀ ਐਨਜੀਓ ਵੱਲੋਂ ਅਤੇ ਬਲੱਡ ਸੇਵਾ ਟੀਮ ਵੱਲੋਂ ਹਰ ਇੱਕ ਸਾਲ ਰੋਟੀ ਡੇ ਮਨਾਇਆ ਜਾਊਗਾ ਤੇ ਅਗਲੇ ਸਾਲ ਰੋਟੀ ਡੇ ਦੇ ਨਾਲ ਮੈਡੀਸਨ ਡੇ ਵੀ ਮਨਾਇਆ ਜਾਊਗਾ। ਜਿਹੜੇ ਜ਼ਰੂਰਤਮੰਦ ਲੋਕ ਨੇ, ਜਿਹਨਾਂ ਨੂੰ ਦਵਾਈਆਂ ਨਹੀਂ ਪ੍ਰੋਵਾਈਡ ਹੋ ਪਾਉਂਦੀਆਂ, ਅਸੀਂ ਉਹਨਾਂ ਨੂੰ ਦਵਾਈਆਂ ਫ੍ਰੀ 'ਚ ਪ੍ਰੋਵਾਈਡ ਕਰਾ ਕੇ ਦੇਵਾਂਗੇ ਪਰ ਉਹ ਇੱਕ ਜਿਵੇਂ ਰੱਖ ਬਾਗ ਦੇ ਬਾਹਰ ਉਹ ਲੋਕੇਸ਼ਨ ਇੱਕ ਅਲੱਗ ਹੋਊਗੀ ਜੀ, ਨਾਲੇ ਉਹ ਵੱਖਰੇ ਦਿਨ ਮਨਾਇਆ ਜਾਊਗਾ, ਪਰ ਮਤਲਬ ਮੈਡੀਸਨ ਡੇ ਜ਼ਰੂਰ ਮਨਾਇਆ ਜਾਊਗਾ ਜੀ ਰੋਟੀ ਡੇ ਦੇ ਨਾਲ।
ਭਾਜੀ, ਲਾਸਟ ਸਵਾਲ ਹੈ, ਇਹ ਕਿਹੜੇ ਕਿਹੜੇ ਮਤਲਬ ਤੁਹਾਡੀ ਟੀਮ ਹੈ, ਸੰਸਥਾ ਵਾ, ਕਿਸ ਤਰ੍ਹਾਂ ਮਤਲਬ ਕਿੰਨੇ ਕੁ ਲੋਕ ਜੁੜੇ ਇਹਦੇ ਨਾਲ?
ਸਾਡੀ ਇੱਕ ਨਾ ਸੰਸਥਾ ਵੈਸੇ ਫੈਮਿਲੀ ਤੋਂ ਚੱਲਦੀ ਪਈ ਹੈ। ਸਾਡੇ 'ਚ ਆਹ ਨਹੀਂ ਕਿ ਬਿਆਨ 11 ਬੰਦੇ, 21 ਬੰਦੇ, 31 ਬੰਦੇ, ਖੁੱਲਾ ਸੱਦਾ ਵੇ, ਛੋਟਾ ਵੱਡਾ ਬਜ਼ੁਰਗ ਜਵਾਨ ਜਿਹੜਾ ਮਰਜ਼ੀ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੇਵਾ ਕਰੇ। ਅਸੀਂ ਪੈਸੇ ਦੀ ਮੰਗ ਨਹੀਂ ਕਰਦੇ। ਵਾਹਿਗੁਰੂ ਦੀ ਕਿਰਪਾ, ਪਰਿਵਾਰ ਵੱਲੋਂ ਸੇਵਾ ਚੱਲ ਰਹੀ ਹੈ। ਜੇ ਕੋਈ ਸੱਜਣ ਮਿੱਤਰ ਸਾਨੂੰ ਸੇਵਾ ਦੇ ਵੀ ਦਿੰਦਾ, ਅਸੀਂ ਲੈ ਲੈਂਦੇ ਆ। ਅਸੀਂ ਆਪ ਨਹੀਂ ਪੈਸੇ ਮੰਗਦੇ ਕਿਸੇ ਕੋਲੋਂ।
ਇਹ ਤਾਂ ਲੁਧਿਆਣਾ ਭਾਜੀ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਅਲੱਗ-ਅਲੱਗ ਜਗ੍ਹਾ, ਕੀ ਲੱਗ ਚਾਹੁੰਦੇ ਤੁਸੀਂ ਵੀ ਉੱਥੇ ਵੀ ਸ਼ੁਰੂ ਕਰੀਏ?
ਹਾਂਜੀ, ਹਾਂਜੀ। ਪੂਰੇ ਇੰਡੀਆ ਦੇ ਚਾਹੁੰਦੇ ਆ ਜੀ। ਪੱਛਮੀ ਸਭਿਅਤਾ ਆਪਾਂ ਕਿਉਂ ਅਪਣਾਈਏ, ਕਿਉਂ ਆਪਣਾ ਬੱਚਿਆਂ ਨੂੰ ਆਪਾਂ ਗਲਤ ਪਾਸੇ ਤੋਰੀਏ? ਟੈਡੀ ਡੇ, rose day, propose day ਉੱਤੇ ਪੈਸੇ ਨਹੀਂ ਖਰਾਬ ਕਰਦੇ। ਜੇ ਅਸੀਂ ਇੱਧਰ ਇਵੈਂਟ ਕਰ ਲਾਂਗੇ, ਪੈਸੇ ਬਚਾ ਲਾਂਗੇ ਆਪਾਂ। ਪੈਸੇ ਬਚਾ ਕੇ ਇੱਕ ਟਾਈਮ ਦੀ ਰੋਟੀ ਆਪਾਂ ਉਹਨਾਂ ਨੂੰ ਦੇ ਲਾਂਗੇ, ਰੋਟੀ ਦੇਵਾਂਗੇ, ਸ਼ਾਇਦ ਉਹਨਾਂ ਦੀ ਅਸੀਸਾਂ ਸਦਕਾ ਦੀ ਸ਼ਾਇਦ ਹੋਰ ਚੰਗੇ ਉਪਰਾਲੇ ਕਰ ਸਕੀਏ।
ਬਿਲਕੁਲ। ਸੋ ਬਹੁਤ ਵਧੀਆ ਜਿਹੜਾ ਇਹ ਉਪਰਾਲਾ ਕਰ ਰਹੇ ਆ, ਰੋਟੀ ਡੇ ਅੱਜ ਮਨਾ ਰਹੇ ਆ ਔਰ ਜਿਹੜੇ ਲੋਕ ਨੇ ਆਲੇ ਦੁਆਲੇ ਇਸ ਜਗ੍ਹਾ ਤੇ ਆ ਕੇ ਖਾਣਾ ਜ਼ਰੂਰ ਖਾਂਦੇ ਆ। ਹਰ ਸਾਲ ਜਿਹੜਾ ਇਸ ਜਗ੍ਹਾ ਤੇ ਇਹ ਰੋਟੀ ਡੇ ਮਨਾਉਂਦੇ ਆ। ਵਧੇਰੇ ਅਪਡੇਟ ਲਈ ਫੇਰ ਹਾਜ਼ਰ ਹੋਵਾਂਗੇ, ਬਣੇ ਰਹੋ Jagrati Lahar ਦੇ ਨਾਲ। ਧੰਨਵਾਦ।
ਕਰੋ ਜੀ ਕਰੋ।